ਹਾਂਜੀ ਦੋਸਤੋ, ਮਿੱਤਰੋ, ਸੱਜਣੋ, ਅੱਜ ਆਪਾਂ ਵਿਚਾਰ ਕਰਨੀ ਹੈ, ਇੱਕ ਵੀਡੀਓ ਬਣਾਉਣੀ ਹੈ, ਸੁਣੋ ਤੁਸੀਂ, ਉਸ ਦੇ ਵਿੱਚ ਤੁਹਾਨੂੰ ਸਿੱਖਿਆ ਮਿਲੇਗੀ ਕਿ ਦੇਖੋ, ਸੰਸਾਰ ਦੇ ਉੱਤੇ ਬੰਦਾ ਨਾ, ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੇਰਾ ਸਤਿਕਾਰ ਵੱਧ ਤੋਂ ਵੱਧ ਹੋਵੇ। ਕੀ ਕੁਛ ਕਰਦਾ ਬੰਦਾ? ਬਹੁਤ ਕੁਛ ਕਰਦਾ ਕਿ ਮੇਰਾ ਸਤਿਕਾਰ ਹੋਵੇ। ਜਿੱਥੇ ਸਤਿਕਾਰ ਨਹੀਂ ਹੁੰਦਾ, ਆਪਾਂ ਉੱਥੋਂ ਮੁੜ ਕੇ ਉੱਧਰ ਦੇਖਣ ਨੂੰ ਵੀ ਨਹੀਂ ਜੀ ਕਰਦਾ, ਭਾਵੇਂ ਆਪਣਾ ਕੋਈ ਸਕਾ ਹੈ, ਰਿਸ਼ਤੇਦਾਰ ਹੈ, ਭਾਵੇਂ ਕਈ ਵਾਰ ਤਾਂ ਮਾਂ ਪਿਓ ਦੇ ਵੱਲੋਂ ਬੋਲੇ ਹੋਏ ਸ਼ਬਦ, ਜਿੱਥੇ ਆਪਾਂ ਨੂੰ ਲੱਗਦਾ ਕਿ ਮੇਰਾ ਸਤਿਕਾਰ ਨਹੀਂ, ਮੈਨੂੰ ਪਿਆਰ ਨਹੀਂ, ਉੱਥੇ ਆਪਾਂ ਸਦਾ ਵਾਸਤੇ ਉੱਥੋਂ ਤਿਆਗਣ ਨੂੰ ਜੀ ਕਰਦਾ, ਸਭ ਤਿਆਗ ਕੇ ਚਲਾ ਜਾ। ਕਈ ਵਾਰੀ ਇੱਕ ਦੋ ਸ਼ਬਦ ਜਿੱਥੇ ਸਾਨੂੰ ਲੱਗੇ ਸਾਡੇ ਸਤਿਕਾਰ ਨੂੰ ਠੇਸ ਵੱਜੀ ਹੈ, ਬੰਦੇ ਆਤਮ ਹੱਤਿਆ ਕਰ ਵੀ ਕਰ ਲੈਂਦੇ ਨੇ। ਸਤਿਕਾਰ ਬਹੁਤ ਵੱਡੀ ਗੱਲ ਹੈ। ਸੋ ਸਤਿਕਾਰ ਬੰਦੇ ਦਾ ਕਿਉਂ ਨਹੀਂ ਹੁੰਦਾ, ਤੇ ਸਤਿਕਾਰ ਕਰਾਉਣ ਦੇ ਵਿੱਚ ਸਾਡਾ ਆਪਦੇ ਆਪ ਕੀ ਯੋਗਦਾਨ, ਕੀ ਅਸੀਂ ਸਤਿਕਾਰ ਕਿਵੇਂ ਕਰਾ ਸਕਦੇ ਹਾਂ, ਕਹਿਣ ਦਾ ਭਾਵ। ਸੋ ਇੱਕ ਗੱਲ ਹੈ ਨਾ, ਜਿਵੇਂ ਰਾਜਾ ਅਕਬਰ ਹੋਇਆ ਬਾਦਸ਼ਾਹ, ਉਹਦੇ ਆਪਣੇ ਦਰਬਾਰ ਵਿੱਚ ਇੱਕ ਵਾਰ ਗੱਲ ਚੱਲੀ। ਉਹਨੇ ਸਾਰੇ ਸਿਆਣੇ ਜਿਹੜੇ ਉੱਥੋਂ ਦੇ ਭਵਿੱਖ ਦੱਸਣ ਵਾਲੇ ਵੀ ਰਾਜਾ ਤੁਸੀਂ ਇੱਧਰ ਨੂੰ ਜਾਓ, ਤੁਹਾਡਾ ਭਲਾ ਹੋਵੇਗਾ, ਤੁਸੀਂ ਅੱਜ ਇਹ ਕੰਮ ਕਰਨਾ ਹੈ, ਤੁਹਾਡਾ ਭਲਾ ਹੋਵੇਗਾ, ਸਦਾ ਬਾਅਦ ਤੁਹਾਡੀ ਰਾਜ ਗੱਦੀ ਕਿਵੇਂ ਕਾਇਮ ਰਹੇਗੀ। ਇਸ ਤਰ੍ਹਾਂ ਜੋਤਸ਼ੀ, ਨਜੂਮੀਏ ਜਿਹੜੇ ਭਵਿੱਖ ਦੱਸਦੇ ਹੁੰਦੇ ਸੀ, ਉਹ ਵੀ ਇਕੱਠੇ ਕੀਤੇ। ਇਕੱਠੇ ਜਦੋਂ ਕੀਤੇ ਗਏ ਨਾ, ਅਕਲਮੰਦ ਬੰਦੇ ਵੀ, ਪਤਵੰਤੇ ਸੱਜਣ ਜੇ ਬੁਲਵਾਏ ਸੀਗੇ, ਉਹ ਵੀ ਇਕੱਠੇ ਕੀਤੇ ਗਏ ਸਭਾ ਵਿੱਚ। ਹਾਂਜੀ ਰਾਜਨ, ਕੀ ਹੁਕਮ ਅੱਜ? ਬਾਦਸ਼ਾਹ ਸਲਾਮਤ ਕਹਿਣ ਲੱਗੇ ਅਕਬਰ ਕਿ ਮੈਨੂੰ ਰਾਤੀ ਇੱਕ ਸੁਪਨਾ ਆਇਆ। ਹਾਂਜੀ, ਕੀ ਸੁਪਨਾ ਆਇਆ? ਕਹਿੰਦੇ ਸੁਪਨਾ ਮੈਨੂੰ ਇਹ ਆਇਆ ਕਿ ਮੈਂ ਮੇਰੇ ਨਾ ਸਾਰੇ ਦੇ ਸਾਰੇ ਦੰਦ ਨਿਕਲ ਗਏ ਰਾਤ ਸੁਪਨੇ ਵਿੱਚ, ਇੱਕ ਦੰਦ ਬਚ ਗਿਆ। ਤੁਸੀਂ ਮੇਰਾ ਭਵਿੱਖ ਦੱਸਣ ਵਾਲੇ ਹੋ, ਮੈਨੂੰ ਹਰ ਇੱਕ ਔਕੜ ਮੁਸੀਬਤ ਤੋਂ ਬਚਾਉਣ ਵਾਲੇ ਹੋ, ਤੁਹਾਨੂੰ ਮੈਂ ਪੁੱਛ ਕੇ ਜਾਂਦਾ, ਮੈਨੂੰ ਇਹ ਰਾਤ ਸੁਪਨੇ ਦਾ ਜਿਹੜਾ ਸੁਪਨਾ ਆਇਆ ਨਾ, ਮੇਰਾ ਦੰਦ ਨੇ ਇੱਕ ਰਹਿ ਗਿਆ, ਬਾਕੀ ਸਾਰੇ ਨਿਕਲ ਗਏ। ਸੋ ਇਹਦਾ ਕੀ ਮਤਲਬ ਹੋਇਆ, ਕੋਈ ਬੁਰਾ ਫਲ ਮਿਲੇਗਾ ਕਿ ਚੰਗਾ? ਤਾਂ ਸਾਰਿਆਂ ਨੇ ਇਕੱਠਿਆਂ ਹੋ ਕੇ ਗੱਲ ਇੱਕੋ ਕਹੀ। ਪਹਿਲਾਂ ਸੋਚਦੇ ਰਹੇ, ਆਪਦੀ ਜੋਤਿਸ਼ ਵਿੱਦਿਆ ਲਾਉਂਦੇ ਰਹੇ, ਕੋਈ ਪੱਤਰੀ ਦੇਖਣ ਵਾਲਾ ਸੀ, ਨਜੂਮੀਆਂ ਸੀ ਕੋਈ। ਸਭ ਨੇ ਕਿਹਾ ਕਿ ਰਾਜਨ, ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਕਹਿੰਦੇ ਕਿਵੇਂ? ਕਹਿੰਦੇ ਇਹ ਗੱਲ ਇਸ ਤਰ੍ਹਾਂ ਹੈ ਕਿ ਤੁਹਾਡੇ ਪਰਿਵਾਰ ਦੇ ਸਾਰੇ ਦੇ ਸਾਰੇ ਮਰ ਜਾਣਗੇ, ਪਰ ਤੁਸੀਂ ਬਚੋਗੇ। ਇਹ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ, ਬੜਾ ਗੁੱਸਾ ਆਇਆ। ਕਹਿਣ ਲੱਗਿਆ, ਤੁਸੀਂ ਮੇਰੇ ਪਰਿਵਾਰ ਨੂੰ ਮਾਰਨਾ ਚਾਹੁੰਦੇ ਹੋ? ਤੁਸੀਂ ਮੇਰੇ ਪਰਿਵਾਰ ਨੂੰ, ਤੁਸੀਂ ਮੇਰਾ ਨਮਕ ਹਰ ਮੇਰਾ ਨਮਕ ਖਾ ਕੇ ਮੇਰਾ ਮੇਥੋਂ ਤਨਖਾਹਾਂ ਲੈ ਲੈ, ਤੁਸੀਂ ਇਹ ਸੋਚਦੇ ਹੋ ਮੈਂ ਤੁਹਾਡੀ ਕਿੰਨੀ ਇੱਜ਼ਤ ਕਰਦਾ? ਬਹੁਤ ਗੁੱਸਾ, ਸਾਰਿਆਂ ਨੂੰ ਨੌਕਰੀ ਤੋਂ ਕੱਢਤਾ ਗੱਲਾਂ ਸੁਣ ਕੇ, ਕਿਉਂਕਿ ਸਿੱਧਾ ਅਟੈਕ ਉਹਨੂੰ ਲੱਗੇ ਮੇਰੇ ਪਰਿਵਾਰ ਨੂੰ ਮਾਰਨ ਨੂੰ ਫਿਰਦੇ ਨੇ, ਸਿੱਧਾ ਅਟੈਕ ਕਰਤਾ ਉਹਨਾਂ ਨੇ। ਫਿਰ ਇਹੀ ਗੱਲ ਜਦੋਂ ਉਦਾਸ ਹੋਇਆ ਰਾਜਾ, ਤੇ ਇੱਕ ਦੋ ਦਿਨ ਉਦਾਸ ਹੋਇਆ ਰਾਜਾ ਅਕਬਰ, ਬੀਰਬਲ ਕਹਿਣ ਲੱਗਿਆ, ਕਿ ਬਾਦਸ਼ਾਹ, ਮੇਰੀ ਵੀ ਗੱਲ ਸੁਣ ਲਓ, ਮੈਂ ਵੀ ਕੋਈ ਦੱਸਣਾ ਚਾਹੁੰਦਾ। ਕਹਿੰਦੇ ਤੂੰ ਹੀ ਉਹ ਦੱਸ ਫਿਰ ਸੋਚ ਕੇ। ਕਹਿੰਦੇ ਮੇਰੀ ਸਮਝ ਵਿੱਚ ਇਹ ਆਇਆ, ਬੀਰਬਲ ਕਹਿੰਦਾ, ਬੀਰਬਲ ਬੜਾ ਅਕਲਵਾਨ ਸੀ, ਬੋਲਣ ਵਿੱਚ ਬਹੁਤ ਹੀ ਜ਼ਿਆਦਾ ਇੱਕ ਸੂਝਵਾਨ ਬੰਦਾ ਸੀ। ਬੋਲ ਉਹਦੀ ਜ਼ੁਬਾਨ ਦੇ ਵਿੱਚ ਇੰਨਾ ਰਸ ਸੀ, ਜਦੋਂ ਬੋਲਦਾ ਹੁੰਦਾ ਉਹਦੇ ਦਿਮਾਗ ਤੋਂ ਕੰਮ ਲੈਂਦਾ, ਫਿਰ ਕਿਤੇ ਬੋਲਦਾ, ਪੂਰਾ ਬੋ ਤੋਲ ਕੇ ਬੋਲਦਾ ਉਹ। ਤਾਂ ਕੀ ਕਿਹਾ ਰਾਜਾ ਅਕਬਰ ਨੂੰ, ਕਹਿਣ ਲੱਗਾ ਬਾਦਸ਼ਾਹ ਕਿ ਮੇਰੀ ਸਮਝ ਵਿੱਚ ਇਹ ਆਇਆ, ਤੁਹਾਡਾ ਜਿਹੜਾ ਸੁਪਨਾ ਸੀ ਨਾ, ਸੁਪਨੇ ਦੇ ਮੈਂ ਇਹ ਰਿਜ਼ਲਟ ਕੱਢਿਆ, ਇਹ ਫਲ ਆਉਂਦਾ ਕਿ ਸਾਰੇ ਪਰਿਵਾਰ ਦੇ ਨਾਲੋਂ ਤੁਹਾਡੀ ਉਮਰ ਬਹੁਤ ਜ਼ਿਆਦਾ ਲੰਬੀ ਹੈ। ਉਮਰ ਤਾਂ ਤੁਹਾਡੇ ਪਰਿਵਾਰ ਦੀ ਵੀ ਹੈ, ਪਰ ਕਹਿੰਦੇ ਤੁਹਾਡੇ ਪਰਿਵਾਰ ਨਾਲੋਂ ਤੁਹਾਡੀ ਬਾਦਸ਼ਾਹ ਜੀ ਤੁਹਾਡੀ ਉਮਰ ਬਹੁਤ ਲੰਬੀ ਹੈ। ਜਿਹੜਾ ਤੁਹਾਨੂੰ ਸੁਪਨਾ ਆਇਆ ਨਾ ਵੀ ਸਾਰੇ ਦੰਦ ਨਿਕਲ ਗਏ, ਉਹ ਸਾਰੇ ਦੰਦ ਨੇ, ਉਹ ਤਾਂ ਇੱਕ ਤੁਹਾਡਾ ਪਰਿਵਾਰ ਹੈ। ਵਿੱਚ ਹੀ ਮੈਂ ਆ ਗਿਆ ਸੀ ਵੀ ਸਾਰੇ ਵਿੱਚ ਹੀ ਆ ਗਏ, ਗੱਲ ਜੀ ਬਣਾ ਕੇ ਬੀਰਬਲ ਨੇ ਆਖੀ। ਕਹਿੰਦੇ ਅੱਛਾ, ਕਹਿੰਦੇ ਪਰ ਤੁਹਾਡੀ ਉਮਰ ਬਹੁਤ ਜ਼ਿਆਦਾ ਲੰਬੀ ਹੈ, ਬਹੁਤ ਜ਼ਿਆਦਾ ਲੰਬੀ ਹੈ। ਜਿਹੜੇ ਇੱਕ ਦੰਦ ਨਿਕਲ ਗਿਆ ਨਾ, ਇੱਕ ਦੰਦ ਜਿਹੜਾ ਵਾਹਿਗੁਰੂ, ਇੱਕ ਦੰਦ ਜਿਹੜਾ ਨਹੀਂ ਨਿਕਲਿਆ, ਉਹ ਦੰਦ ਬਚਿਆ, ਉਹ ਦੰਦ ਕਹਿੰਦੇ ਉਹ ਤੁਸੀਂ ਹੋ। ਰਾਜਾ ਬੜਾ ਖੁਸ਼ ਹੋਇਆ ਕਿ ਮੇਰੇ ਪਰਿਵਾਰ ਵੀ ਜਿਉਂਦਾ ਹੈ। ਇਹਨਾਂ ਨੇ ਬੀਰਬਲ ਨੇ ਇਹ ਨਹੀਂ ਕਹਿ ਕੇ ਮਰੇਗਾ ਕਿ ਮੈਂ ਵੀ ਬਚ ਗਿਆ, ਮੇਰੀ ਉਮਰ ਲੰਮੀ ਹੋਵੇਗੀ। ਹਾ ਹਾ ਹਾ, ਬਹੁਤ ਖੁਸ਼ ਹੋਇਆ, ਬਹੁਤ ਖੁਸ਼ ਹੋਇਆ। ਰਾਜਾ ਬੀਰਬਲ ਥਾਪੀ ਦੇ ਕਹਿੰਦਾ ਜਾਓ, ਇਹਨੂੰ ਬਹੁਤ ਜ਼ਿਆਦਾ ਮੋਹਰਾਂ ਦਿਓ, ਇਹਨੂੰ ਬਹੁਤ ਜ਼ਿਆਦਾ ਧਨ ਦੌਲਤ ਦਿਓ। ਕਹਿੰਦੇ ਇਹਨੇ ਸੁਪਨੇ ਦਾ ਸਹੀ ਹੱਲ ਕੱਢਿਆ, ਜਿਹੜੇ ਦੂਜੇ ਸਾਰੇ ਨੌਕਰੀ ਤੋਂ ਕੱਢੇ ਗਏ। ਸੋ ਕਹਿਣ ਦਾ ਭਾਵ ਗੱਲ ਤਾਂ ਉਹੀ ਹੈ ਨਾ ਵੀ ਉਹਨਾਂ ਦੀ ਉਮਰ ਜਿਵੇਂ ਦੱਸਿਆ ਸੀ, ਪਰ ਇਹਨੇ ਗੱਲ ਨੂੰ ਪੈਕਿੰਗ, ਗੱਲ ਦੀ ਪੈਕਿੰਗ ਸੋਹਣੀ ਕੀਤੀ। ਜਿਹੜਾ ਦਿਖਦਾ ਉਹੀਓ ਵਿਕਦਾ। ਜੇ ਕਿਸੇ ਚੀਜ਼ ਆਪਾਂ ਚੀਜ਼ ਵੇਚਣਾ ਚਾਹੁੰਦੇ ਹਾਂ, ਜੇ ਉਹਦੀ ਪੈਕਿੰਗ ਨਹੀਂ ਸੋਹਣੀ ਹੈਗੀ, ਉੱਤੇ ਚੰਗੀ ਤਰ੍ਹਾਂ ਵਧੀਆ ਲੈਮੀਨੇਸ਼ਨ ਨਹੀਂ ਕੀਤਾ ਹੋਇਆ, ਉਹ ਘੱਟ ਵਿਕੇਗਾ। ਜਿਹਦੀ ਪੈਕਿੰਗ ਵਧੀਆ ਉਹ ਵਧੀਆ ਵਿਕਦਾ। ਇਸ ਕਰਕੇ ਗੱਲ ਨੂੰ ਪੇਸ਼ਕਾਰੀ, ਚੀਜ਼ ਉਹੀ, ਗੱਲ ਉਹੀ ਕਹੀ, ਆਖੀ ਆਪਣੇ ਬੀਰਬਲ ਨੇ, ਪਰ ਉਹਨੇ ਉਹਨਾਂ ਨੇ ਕਿਹਾ ਦੂਜਿਆਂ ਨੇ ਮੂਰਖਾਂ ਨੂੰ, ਉਹਨਾਂ ਦੀ ਜ਼ੁਬਾਨ ਕੌੜੀ ਸੀਗੀ, ਦਿਮਾਗ ਤੋਂ ਸੋਚਿਆ ਨਹੀਂ, ਵਿਚਾਰਿਆ ਨਹੀਂ, ਪਹਿਲਾਂ ਬੋਲਣ ਤੋਂ ਪਹਿਲਾਂ ਤੋਲਣ, ਕਹਿੰਦਾ ਤੁਹਾਡੇ ਸਾਰੇ ਮਰ ਜਾਣਗੇ। ਕਿੱਥੇ ਕਹਿਣਾ ਵੀ ਤੁਹਾਡੇ ਨਾਲੋਂ ਤੁਹਾਡੇ ਪਰਿਵਾਰ ਦੀ ਜਿਹੜੀ ਉਮਰ ਹੈ ਨਾ, ਤੁਹਾਡੇ ਪਰਿਵਾਰ ਨਾਲੋਂ ਤੁਹਾਡੀ ਉਮਰ ਜ਼ਿਆਦਾ ਹੈ। ਇਹ ਨਹੀਂ ਕਿਹਾ ਵੀ ਤੁਸੀਂ ਵੀ ਤੁਹਾਡਾ ਪਰਿਵਾਰ ਪਹਿਲਾਂ ਮਰ ਜਾਏਗਾ, ਨਾ, ਇਹ ਕਿਹਾ ਬੀਰਬਲ ਨੇ ਕਹਾ ਕਿ ਵੀ ਤੁਹਾਡੀ ਜਿਹੜੀ ਉਮਰ ਹੈ ਪਰਿਵਾਰ ਨਾਲੋਂ ਜ਼ਿਆਦਾ ਹੈ। ਇੰਨਾ ਖੁਸ਼ ਕੇ ਸੁਣ ਕੇ ਰਾਜਾ ਅਕਬਰ ਬਹੁਤ ਖੁਸ਼ ਹੋਇਆ। ਦੂਜੇ ਨੂੰ ਨੌਕਰੀ ਵਿੱਚੋਂ ਨਿਕਾਲਿਆ ਗਿਆ, ਕਿਉਂਕਿ ਉਹਨਾਂ ਨੇ ਗੱਲ ਹੀ ਇਸ ਤਰ੍ਹਾਂ ਦੀ ਗੱਲ ਕਹਿਣ ਦਾ ਤਰੀਕਾ ਨਹੀਂ ਸੀ। ਇਸ ਕਰਕੇ ਗੱਲ ਕਹਿਣ ਦਾ ਤਰੀਕਾ ਹੋਵੇ ਤਾਂ ਤੁਸੀਂ ਹਰ ਸਭਾ ਵਿੱਚ, ਹਰ ਇਕੱਠ ਵਿੱਚ ਮਾਣ ਪਾਓਗੇ।